ਜਿਵੇਂ ਤੜਕੇ ਹੀ ਦੇਖ ਲਓ, ਲੁਧਿਆਣੇ ਸ਼ਹਿਰ 'ਚ ਤੁਸੀਂ ਬੈਠੇ ਆ, ਆਪਾਂ ਤੜਕੇ ਹੀ ਕਾਰਾਂ ਧੋਂਦੇ ਆ, ਪੈਪ ਨਾਲ ਲਾ ਕੇ, ਬਾਲਟੀ ਨਾਲ ਵੀ ਧੋਤੀ ਜਾ ਸਕਦੀ ਹੈ। ਫਿਰ ਦੱਸ ਕੋਈ ਮੇਡ ਕਲਚਰ ਆ ਘਰਾਂ 'ਚ, ਜਿਹੜੀਆਂ ਮੇਡਸ ਨੇ ਉਹ ਬੌਂਕਰ ਦਾ ਕੰਮ ਪੈਪ ਤੋਂ ਲੈਂਦੀਆਂ। ਤੇ ਉਸ ਤੋਂ ਬਾਅਦ ਆ ਗਈ ਜੀ ਮਸ਼- ਅ ਮਸ਼ੀਨਾਂ ਆ ਗਈਆਂ ਲੀੜੇ ਧੋਣ ਵਾਲੀਆਂ। ਮੈਂ ਨਹੀਂ ਕਹਿੰਦਾ, ਮੇਰੇ ਆਪਦੇ ਘਰੇ ਵੀ ਪਈ ਹੈਗੀ ਹੈ, ਪਰ ਨਹੀਂ ਹੋਣੀ ਚਾਹੀਦੀ। ਉਹ ਆਟੋਮੈਟਿਕ ਮਸ਼ੀਨਾਂ ਇਹੋ ਜਿਹੀਆਂ ਆ ਗਈਆਂ।
ਪਾਣੀ ਦੀ ਖਪਤ ਇੰਨੀ ਵੱਧਦੀ ਹੈ।
ਹਾਂਜੀ, ਉਹ ਤਾਂ ਜੀ ਤਿੰਨ ਘੰਟੇ ਤੇ ਲਾ ਕੇ ਬਟਨ ਨੱਪ ਕੇ ਮੈਡਮ ਨੇ ਤਾਂ ਟੀਵੀ ਵੇਖਣਾ ਤੇ ਉਹਨੇ ਤਾਂ- ਉਹਨੇ ਸੱਤ ਵਾਰੀ ਪਾਣੀ ਕੱਢਣਾ। ਤੇ ਉਹ ਫਿਰ ਜਾਂ ਤਾਂ ਇਹ ਹੋਵੇ ਨਾ ਵੀ ਉਹ ਪਾਣੀ ਨੂੰ ਕਿਸੇ ਹੋਰ ਥਾਂ ਯੂਜ਼ ਕੀਤਾ ਜਾਵੇ, ਨਾ ਉਹ ਸਿੱਧਾ ਜਾਂਦਾ ਸੀਵਰੇਜ 'ਚ। ਫਿਰ ਤੁਸੀਂ ਦੇਖੋ ਆਰ ਓ, ਹੁਣ ਮੈਂ ਲੁਧਿਆਣਾ, ਹੁਣ ਤੁਹਾਡੇ ਸਾਹਮਣੇ ਮੈਂ ਫੀਲਡ 'ਚੋਂ ਆਇਆ, ਸਾਡੇ ਮੋਟਰ ਚੱਲਦੀ ਹੈ, ਉਸ ਤੋਂ ਪਾਣੀ ਪੀ ਕੇ ਆਉਂਦੇ ਆ। ਆਰ ਓ ਦੇਖ ਲਓ ਤੁਸੀਂ, ਮੈਂ ਨਹੀਂ ਕਹਿੰਦਾ ਵੀ ਆਰ ਓ ਜ਼ਰੂਰੀ ਆ ਜਿੱਥੇ ਮਾੜਾ ਪਾਣੀ ਆ, ਜਿੱਥੇ ਕੋਈ ਤੱਤ ਹੈਗੇ। ਲੁਧਿਆਣਾ ਜਿੱਥੇ ਹੁਣ ਅਸੀਂ ਮੈਂ ਬੈਠਾ, ਯੂਨੀਵਰਸਿਟੀ ਦਾ ਪਾਣੀ ਇੱਕ ਨੰਬਰ ਆ। ਅਸੀਂ ਸਾਰਾ ਦਿਨ ਤਾਂ ਪਾਣੀ ਪੀਂਦੇ ਆ ਟਿਊਬਵੈੱਲ ਦਾ ਬਿਨਾਂ ਆਰ ਓ ਵਾਲਾ। ਹੁਣ ਘਰੇ ਜਾ ਕੇ ਆਰ ਓ ਵਾਲਾ, ਇੱਕ ਲੀਟਰ ਆਰ ਓ ਦਾ ਪਾਣੀ ਜੇ ਮਿਲਦਾ ਤਾਂ ਦਸ ਲੀਟਰ ਉਹ ਪਹਿਲਾਂ ਡੋਲਦਾ। ਤੇ ਕਈ ਵਾਰੀ ਤਾਂ ਉਹ ਆਰ ਓ ਵਾਲੇ ਦੇ ਪਾਣੀ ਨਾਲ ਕੁਝ ਜ਼ਰੂਰੀ ਮਿਨਰਲ ਜਿਹੜੇ ਆਪਣੇ ਸਰੀਰ ਨੂੰ ਲੋੜ ਹੁੰਦੇ ਆ ਨਾ ਜੀ ਮੈਡਮ, ਉਹ ਵੀ ਨਿਕਲ ਜਾਂਦੇ ਆ, ਜਿਹਦੇ ਨਾਲ ਸਾਡੀਆਂ ਕਿ ਕਈ ਕਹਿੰਦੇ ਗੋਡੇ ਜੁੜ ਗਏ ਜੀ। ਫਿਰ ਉਹੋ ਜਿਹੀਆਂ ਬਿਮਾਰੀਆਂ ਸਾਨੂੰ ਆਪੇ ਸੱਦੀਆਂ ਸੀ।